ਮੇਰਾ ਪੁੱਤਰ ਸੀ ਜੀ ਐ ਕਿਸ ਤਰ੍ਹਾਂ ਦਾ ਨਾ ਘਟਨਾ ਹੀ ਮੈਂ ਤਾਂ ਇੱਥੇ ਹੈ ਨਹੀਂ ਸੀ ਨਾਲ ਆਉਂਦਾ ਪਿਆ ਸੀ ਉਹ ਤੇ ਕਿ ਟਰੱਕ ਵਾਲੇ ਤਾਂ ਕਹਿੰਦੇ ਵੀ ਵਿੱਚੋਂ ਮਾਰਿਆ ਵੀ ਪੰਗਰ ਮਾਰਿਆ ਕੋ ਉਹਦੇ ਚ ਉਹਦੇ ਕਰਕੇ ਉਹ ਡਿੱਗ ਗਿਆ ਇੱਥੇ ਮੰਗਰੋ ਮਾਰਿਆ ਤੇ ਆ ਗਾਲਾ ਪਿਆ ਜੀ ਤੇ ਉਹ ਨਸ਼ੇ ਨਾਲ ਕਹਿੰਦੇ ਡੱਕਿਆ ਸੀਗਾ ਮੈਨੂੰ ਇੱਥੋਂ ਦੇ ਲੋਕਾਂ ਨੂੰ ਪੁੱਛਿਆ ਮੈਂ ਆ ਨਾ ਕਿ ਜਦੋਂ ਇੱਥੇ ਇਧਰ ਖੜੇ ਸੀਗੇ ਇਹਨਾਂ ਨੇ ਦੱਸਿਆ ਮੈਨੂੰ ਕਹਿੰਦੇ ਨਸ਼ੇ ਨਾਲ ਡੱਕਿਆ ਤੂੰ ਤਾਂ ਖੜਾ ਨਹੀਂ ਜਾਂਦਾ ਸੀ ਉਤੋਂ ਤੇ ਉਹਨੇ ਵਿੱਚ ਮਾਰ ਕੇ ਫਿਰ ਭਜਾਉਣ ਦੀ ਕੋਸ਼ਿਸ਼ ਕੀਤੀ ਆ ਦੁਬਾਰਾ ਫਿਰ ਬਾਲਾ ਬੱਚਾ ਘੱਟੁ ਘੱਟ ਅੱਧੇ ਕਿਲੋਮੀਟਰ ਤੋਂ ਇੱਥੇ ਤੱਕ ਡ੍ਰੀਸ ਦੇ ਲਿਆ ਆ ਟਰੱਕ ਵਾਲਾ ਹੁਣ ਇਹ ਕਲੀ ਗੱਲ ਤਾਂ ਮਾਲਕਾਂ ਦੀ ਗਲਤੀ ਇਹਨਾਂ ਮਾਲਕਾਂ ਨੂੰ ਸਜ਼ਾ ਦਿਓ ਜਿਨ੍ਹਾਂ ਦੇ ਟਰੱਕ ਵਾਲਿਆਂ ਨੂੰ ਇਹ ਘੱਟ ਤਨਖਾਹਾਂ ਦੇ ਵਿੱਚ ਡਰਾਈਵਰ ਕਿਉਂ ਰੱਖਦੇ ਨਸ਼ੇਖਾਂ ਨਾਲੇ ਬੱਚੇ ਦੀ ਉਮਰ ਕਿੰਨੀ ਸੀ ਬੱਚਾ ਸਿਰ 15 ਸਾਲ ਦਾ ਸਪੋਰਟਸਮੈਨ ਸੀ ਜੀ ਮੇਰਾ ਮਾਰ ਕੇ ਇਹਨਾਂ ਨੂੰ ਮਾਰੋ ਜੀ ਇਹਨਾਂ ਨੂੰ ਗੋਲੀ ਮਾਰੋ ਨਸ਼ੇ ਵਾਲਿਆਂ ਨੂੰ ਫਿਰ ਇਹਨਾਂ ਮਾਲਕਾਂ ਨੂੰ ਚੱਕੋ ਜਿਹੜੇ ਮਾਰ ਕੇ ਇਹਨਾਂ ਦੇ ਇਸ ਤਰ੍ਹਾਂ ਦੇ ਡਰਾਈਵਰ ਰੱਖਦੇ ਆ ਨਸ਼ੇ ਵਾਲਿਆਂ ਨੂੰ ਇਹਨਾਂ ਨੂੰ ਪਤਾ ਨਹੀਂ ਮਸਾਂ ਬੱਚਾ ਪਾਲਦਾ 15 ਸਾਲ ਦਾ ਬੱਚੇ ਨੂੰ ਕੀਤਾ ਸੀ ਮੈਂ ਮਸਾਂ სპੋਰਟਸਮੈਨ ਬੱਚਾ ਬਣਾਇਆ ਸੀ ਮੇਰਾ ਪੜਨ ਅਵਲ ਆਉਂਦਾ ਸੀ ਆ ਇਹਨਾਂ ਨੇ ਅੱਜ ਚੰਨ ਮਿਟਾਇ ਮੇਰਾ ਪੁੱਤਰ ਗਵਾਤਾ ਇਹਨਾਂ ਨੇ ਮੈਂ ਨੰ ਬੰਦ ਹੀ ਕਰਕੇ ਨਾ ਪੂਰੀ ਸਜ਼ਾ ਦਿੱਤੀ ਜਾਵੇ ਜੀ ਕਿਸੇ ਤਰ੍ਹਾਂ ਇਹਨਾਂ ਨੇ ਨਾ ਕਾ ਕਰਜ ਕੀਤੀ ਜਾਵੇ ਇੱਕ ਲੜਕਾ ਜੀ ਤੇ ਇੱਕ ਛੋਟੀ ਬੱਚੀ ਹੈ ਜੀ 7-8 ਸਾਲ ਦੀ ਇੱਕ ਲੜਕਾ ਇਹ ਸੀ ਮੇਰਾ ਵੱਡਾ ਸਿਰਫ ਕੀ ਕਰਾਂ ਮੈਂ ਇਹਨਾਂ ਨੂੰ ਜਦੋਂ ਮਾਰ ਕੇ ਰੱਖਤਾ ਜੀ ਰਵੀਰ ਸਿੰਘ ਜੀ ਸਾਹਿਬ ਦਾ ਸਰਪੰਚ ਸਰਪੰਚ ਸਾਹਿਬ ਕੀ ਗੱਲ ਹੋਈ ਹੈ ਕੀ ਹਾਦਸਾ ਇਹ ਜੀ ਸੰਗਤ ਗਈ ਸੀ ਕੱਲ ਨਗਾਏ ਆਪਣਾ ਲੰਗਿਆਣੇ ਰਾਤ 60 70 ਜਾਨੇ ਉਧਰੋਂ ਰਾਤ ਨੂੰ ਆਉਂਦੇ ਸੀਗੇ 2 ਵਜੇ ਦਾ ਟਾਈਮ ਸੀਗਾ ਜੀ ਤੇ ਚੰਦ ਬਾਜੇ ਕੋਲੇ ਇੱਕ ਇੰਟਰ ਬੱਜਿਆ ਮਗਰੋਂ ਜੀ ਉਹ ਕੈਂਟਰ ਵਾਲੇ ਦੇ ਕੋਈ ਦਾਰੂ ਦਰੂ ਪੀਤੀ ਸੀ ਨਸ਼ਾ ਕੀਤਾ ਹੋਇਆ ਸੀਗਾ ਜੀ ਸਿੱਧਾ ਲਿਆ ਕੇ ਮਗਰੋਂ ਮਾਰਿਆ ਉਹਨੇ ਜਿਹੜੇ ਬੰਦਿਆਂ ਦੀਆਂ ਚੂਕਨਾ ਟੁੱਟ ਗਿਆ ਕਦੇ ਕਾਫੀ ਸੱਟਾਂ ਵੱਜੀਆਂ ਸੀ ਬੰਦਿਆਂ ਦੇ ਦਾਖਲਾ ਇੱਥੇ 5 ਬੰਦੇ ਦਾਖਲਾ ਜੀ ਇੱਕ ਮੁੰਡੇ ਦੀ ਡੈਥ ਹੋ ਗਈ ਜੀ ਤੇ ਕੀ ਹੁਣ ਕਿਦਾਂ ਇਲਾਜ ਕਿਦਾਂ ਹਣ ਹਾਲਾਤ ਜੀ ਉਹ ਨੌਜਵਾਨ ਮੁੰਡਾ ਸੀਗਾ ਕਹਿ ਰਹੀ ਆਪਣਾ ਟੁੱਟਿਆ ਜੀ ਪਰਿਵਾਰ ਤੇ ਤਾਂ ਗਰੀਬ ਬੰਦੇ ਮਜ਼ਦੂਰ ਬੰਦੇ ਸੀਗੇ ਜੀ ਤੇ ਉਹ ਸਖਤ ਕੋਈ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਵੀ ਆਪਣਾ ਨਸ਼ਾ ਕਰਕੇ ਗੱਡੀ ਚਲਾਉਂਦੇ ਆ ਜਾਂ ਲੋਰੀ ਜੀ ਇਹਨਾਂ ਦੀ ਸਰਕਾਰ ਇਹਨਾਂ ਨੂੰ ਮਦਦ ਤ ਹੋਣੀ ਚਾਹੀਦੀ ਗਰੀਬ ਪਰਿਵਾਰ ਹੈ ਜੀ ਜਗਦੇਵ ਸਿੰਘ ਤੇ ਕਿੱਥੋਂ ਆ ਰਹੇ ਸੀ ਤੁਸੀਂ ਔਰ ਕੀ ਗੱਲ ਸੀ ਅਸੀਂ ਨਗਾਹਤ ਆ ਰਹੇ ਸੀ ਕਿਉਂ ਆਇਆ ਕੈਂਟਰ ਹੂੰ ਪਸਾਂ ਸਾਡੇ ਮਗਰੀ ਲੱਗ ਗਿਆ ਜਣ ਕੇ ਪੂਰਾ ਟਰਾਲੀ ਤੇ ਚੜਿਆ ਹਾਂ ਟਰਾਲੀ ਤੇ ਟਰਾਲਾ ਟਰਾਲੀ ਤੇ ਚੜ ਕੇ ਆ ਗਏ ਕੋਈ 70 ਜਾਣੇ ਸੰਗਤ ਕਿੰਨੀ ਕਿਸੀ ਵਿੱਚ 70 ਜਾਣੇ ਸੀ ਕੱਟੋ ਤੇ ਸੱਟਾ ਕਿੰਨੇ ਕਿਤੇ ਵਜੇ ਨੇ 7 ਵਜੇ 55 ਪੰਜੇ 6 ਦੇ ਇੱਕ ਤਵਾਂ ਖਤਮ ਹੋ ਗਿਆ ਕਿਹੜੇ ਪਿੰਡ ਤੋਂ ਅਸੀਂ ਵੀਰੇ ਵਾਲਾ ਖੁਰਦ ਇਹ ਨਾ ਵੀਰੇ ਵਾਲੇ ਖੁਰਦ ਤੋਂ ਸੀਗੇ ਗੁਰਪ੍ਰੀਤ ਸਿੰਘ ਪੁੱਤਰ ਗੁਰਦੇਵ ਸਿੰਘ ਉਹ ਆਪਦੇ ਟਰੈਕਟਰ ਤੇ ਆਪਦਾ ਪਰਿਵਾਰ ਨੂੰ ਲੈ ਕੇ ਲੰਗਾਏ ਤੇ ਮੱਥਾ ਟੇਕ ਕੇ ਆ ਰਹੇ ਸੀ ਲੰਗਾਂਨੇ ਤੋਂ ਕਿ ਜਦੋਂ ਆ ਪੁਲ ਤੋਂ ਅੱਗੇ ਆਏ ਥੋੜੀ ਜਿਹੀ ਤੇ ਇੱਕ ਨਾ ਕੈਂਟਰ ਆਉਂਦਾ ਸੀ ਪਿੱਛੋਂ ਜਲੰਧਰ ਤੁਸੀਂ ਅੱਗੇ ਜਾਣਾ ਸੀ ਉਹ ਕੈਂਟਰ ਡਰਾਈਵਰ ਦੀ ਕਿਤੇ ਅੱਖ ਲੱਗੀ ਲਾਪਰਵਾਹੀ ਹੋਈ ਉਹਦੀ ਉਹਨੇ ਪਿੱਛੋਂ ਤੋਂ ਠੋਕਿਆ ਟਰੈਕਟਰ 'ਚ ਕਾਫੀ ਵਾਰ ਟਰੈਕਟਰ ਨੂੰ ਟੱਕੀ ਲਿਆ ਫਿਰ ਟਰੈਕਟਰ ਦੇ ਮਡਗਾਰਡ ਤੇ ਮੁੰਡਾ ਬੈਠਾ ਸੀ ਇੱਕ ਉਹ ਡਿੱਗਣ ਨਾਲ ਉਹਦੀ ਮੌਤ ਹੋ ਗਈ 15 ਸਾਲ ਦੀ ਉਮਰ ਸੀ ਮੁੰਡੇ ਦੀ ਵਿਚਾਰੇ ਜੀ ਕਿੰਨੇ ਜਣੇ ਸਵਾਰ ਸੀ ਸਰ ਟਰੈਕਟਰ ਦੇ ਦੇਖ ਤਾਂ ਸੀਗੇ 10-12 ਜਣੇ ਸਵਾਰ 48 ਸੀ ਮਗਰ ਟਰੈਕਟਰ ਟਰਾਲੀ 'ਚ ਬੈਠੇ ਸੀ ਜਿਸ ਦੀ ਡੈਥ ਹੋਈ ਹੈ ਕਿੰਨੀ ਉਮਰ ਸੀ ਦੀ 15-16 ਸਾਲ ਆ ਇਹ ਸਰ ਸਾਰੇ ਵੀਰੇ ਵਾਲੇ ਦੇ ਸੀਗੇ ਨਹੀਂ ਜਿਹੜਾ ਮੁੰਡਾ ਡੈਥ ਹੋਈ ਹੈ ਉਹ ਉਹਨਾਂ ਦਾ ਭਾਣਜਾ ਸੀ ਵੀਰੇ ਵਾਲੇ ਲੰਦਾ ਤੇ ਦੂਜੇ ਜਿਆਦਾ ਪਰਿਵਾਰ ਇੱਥੋਂ ਸੀਗੇ ਯਾਨੀ ਰਿਸ਼ਤੇਦਾਰਾਂ ਨੂੰ ਉਹਦੇ ਨੂੰ ਲੈ ਕੇ ਗੁਰਪ੍ਰੀਤ ਸਿੰਘ ਗਏ ਸੀ ਤੁਸੀਂ ਮੌਕੇ ਤੇ ਪਹੁੰਚੇ ਹੋ ਕਿਸ ਤਰ੍ਹਾਂ ਦੀ ਗੱਲ ਹੋਈ ਹੈ ਇਹ ਪਰਚਾ ਦਰਜ ਕਰ ਰਹੇ ਹਾਂ ਜੀ ਕਿੰਟਰ ਡਰਾਈਵਰ ਰਿਕਾਰਡ ਕੀਤਾ ਹੋਇਆ ਸਾਡੇ ਕੋਲ ਤੇ ਟਿੰਕੂ ਆ ਪੁੱਤਰ ਨਰਿੰਜਨ ਵਾਸੀ ਜਲਾਲਾਵਾੜ ਤੋਂ ਉਹਦੇ ਖਿਲਾਫ ਅਸੀਂ 106 283 125 ਬੀਐਨਐਸਟੀ ਕਾਰਵਾਈ ਕਰ ਰਹੇ ਹਾਂ